Delhi Sikh Gurdwara Management Committee, Delhi Sikh Gurdwara Management Committee, ਜਿਹਨੇ ਕਰੋਨਾ ਕਾਲ ਦੇ ਵਿੱਚ ਸਭ ਤੋਂ ਵੱਡਾ ਫੈਕਟਰ ਹੈ, ਇਹ ਸਭ ਤੋਂ ਵੱਡਾ ਫੈਕਟਰ ਹੈ। ਪੰਜਾਬੀ ਬੈਲਟ ਵਾਲੇ ਲੋਕ ਕਿਉਂ ਬੀਜੇਪੀ ਵਾਲੇ ਪਾਸੇ ਵੋਟਾਂ ਪਾ ਰਹੇ? ਕਿਉਂਕਿ ਬੀਜੇਪੀ ਨੇ ਉਹਨਾਂ ਕੈਂਡੀਡੇਟ ਨੂੰ ਟਿਕਟਾਂ ਦਿੱਤੀਆਂ ਜਿਹੜੇ ਕੈਂਡੀਡੇਟ ਲੋਕਾਂ ਦੇ ਵਿੱਚ ਪ੍ਰਚਲਿਤ ਸੀ, ਚਾਹੇ ਉਹ ਕਰੋਨਾ ਦਾ ਟਾਈਮ ਸੀ। ਜਦੋਂ ਦਿੱਲੀ ਵਾਲਿਆਂ ਦੇ ਕਰੋਨਾ ਟਾਈਮ ਆਇਆ ਤਾਂ ਸਭ ਤੋਂ ਵੱਧ ਆਕਸੀਜਨ ਸਿਲੰਡਰ ਕਿਸ ਨੇ ਵੰਡੇ? ਆਕਸੀਜਨ ਸਿਲੰਡਰ ਤੁਸੀਂ ਦੇਖੋ ਕਿ ਕਿਸ ਨੇ ਵੰਡੇ, ਮਨਜਿੰਦਰ ਸਿੰਘ ਸਿਰਸਾ ਹੋਣੀ ਤੇ ਉਸ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਤਾਂ ਉਹਨਾਂ ਨੇ ਜਿਹੜਾ ਲੰਗਰ ਵੀ ਲਾਏ ਤੇ ਸਿਲੰਡਰ ਵੀ ਵੰਡੇ। ਤਾਂ ਦੱਸ ਦਈਏ ਕਿ ਇਹ ਚੀਜ਼ਾਂ ਜਿਹੜੀਆਂ ਚੱਲੀਆਂ, ਇਹ ਚੀਜ਼ਾਂ ਉਸ ਸਮੇਂ ਬਹੁਤ ਚੱਲੀਆਂ ਔਰ ਪ੍ਰਚਾਰ ਦੇ ਵਿੱਚ ਮਨਜਿੰਦਰ ਸਿਰਸਾ ਲਗਾਤਾਰ ਕਹਿੰਦੇ ਰਹੇ ਕਿ ਤੁਸੀਂ ਯਾਦ ਕਰੋ ਭਾਈ, ਦਿੱਲੀ ਗੁਰਦੁਆਰਾ ਕਮੇਟੀ ਤੁਹਾਡੇ ਨਾਲ ਸੀ ਕਿ ਨਹੀਂ ਸੀ ਨਾਲ, ਤੁਹਾਨੂੰ ਲੰਗਰ ਕਿਹਨੇ ਖਵਾਇਆ, ਤੁਹਾਨੂੰ ਕਿਹਨੇ ਕਰੋਨਾ ਦੇ ਵਿੱਚ ਬਾਂਹ ਫੜੀ। ਤਾਂ ਇਹ ਸਾਰੀਆਂ ਗੱਲਾਂ ਉਹਨਾਂ ਨੇ ਕੀਤੀਆਂ। ਚਾਹੇ ਉਹ ਆਪਣੀ ਬੇਟੀ ਦੇ ਨਾਲ ਜਦੋਂ ਪੌਡਕਾਸਟ ਕਰਦੇ ਸੀ ਉਸ ਸਮੇਂ ਵੀ ਉਹਨਾਂ ਨੇ ਇਹ ਗੱਲ ਖਾਸ ਤੌਰ ਤੇ ਰੱਖੀ। ਉਹਨੇ ਕਿਹਾ ਕਿ ਮੈਨੂੰ ਪਤਾ ਕਿ ਜਦੋਂ ਮੈਂ ਕਰੋਨਾ ਦੇ ਵਿੱਚ ਲੋਕਾਂ ਨੂੰ ਬਚਾ ਰਿਹਾ ਸੀ, ਕਿ ਜਦੋਂ ਮੈਨੂੰ ਕਰੋਨਾ ਹੋਇਆ ਤਾਂ ਬਾਅਦ ਦੇ ਵਿੱਚ ਮੇਰਾ ਫੋਨ ਮੇਰੀ ਘਰਵਾਲੀ ਨੇ ਚਲਾ ਕੇ ਪਰਾਂ ਮਾਰਿਆ ਸੀ ਕਿ ਹੁਣ ਕੋਈ ਫੋਨ ਨਹੀਂ ਚੱਕਣਾ। ਤਾਂ ਬਾਅਦ ਦੇ ਵਿੱਚ ਤੁਸੀਂ ਦੇਖੋ ਉਹਨਾਂ ਨੇ ਕਿਹਾ ਕਿ ਮੈਂ ਕਿਹਾ ਕਿ ਮੈਂ ਤਾਂ ਲੋਕਾਂ ਦਾ ਭਲਾ ਕਰੂੰ, ਮੈਂ ਤਾਂ ਜਿਹੜਾ ਗੁਰੂ ਨਾਨਕ ਦੇਵ ਹੋਣਾ ਦੀ ਜਿਹੜੀ ਫਿਲਾਸਫੀ ਆ ਮੈਂ ਤਾਂ ਉਹ ਤੇ ਚੱਲਦਾ, ਸਰਬੱਤ ਦਾ ਭਲਾ ਕਰੂ। ਇਹ ਗੱਲਾਂ ਉਹਨਾਂ ਨੇ ਕਹੀਆਂ। ਹਾਲਾਂਕਿ ਲੀਡਰ ਗੱਲਾਂ ਕਹਿੰਦੇ ਹੁੰਦੇ ਨੇ।